ਤੂੰ ਕਿੱਧਰ ਜਾਨੀ ਐ?
ਮੰਮੀ, ਮੈਂ ਪੜਨ ਜਾਂਦੀ ਹਾਂ ਕਾਲਜ।
ਬਥੇਰਾ ਪੜ੍ਹ ਲਈ ਤੂੰ, 10ਵੀਂ ਕਰਾਤੀ ਤੈਨੂੰ, ਹੁਣ ਤੈਨੂੰ ਅੱਗੇ ਨਹੀਂ ਪੜਨ ਲਾਉਣਾ, ਘਰ ਦੇ ਕੰਮ ਬਥੇਰੇ ਨੇ।
ਮੰਮੀ, ਮੈਂ ਪਲੱਸ 1 ਪਲੱਸ 2 ਵੀ ਕਰਨੀ ਆ। ਮੇਰੀ ਮੰਮੀ ਦਾ ਸੁਪਨਾ ਸੀਗਾ ਵੀ ਮੈਂ ਵੱਡੀ ਹੋ ਕੇ ਟੀਚਰ ਬਣਾ।
ਬਸ ਬਣ ਗਈ ਟੀਚਰ, ਜਿੱਧਰ ਤੇਰੀ ਮਾਂ ਗਈ ਉਧਰ ਹੀ ਤੇਰੇ ਸੁਪਨੇ ਗਏ। ਚੰਗਾ ਲਾ ਇਹਨੂੰ, ਚੁੱਪ ਕਰਕੇ ਕੰਮ ਕਰ ਸਕੂਲ ਦਾ, ਘਰ ਦਾ। ਆਈ ਐ ਵੱਡੀ ਪੜਨ ਵਾਲੀ ਇਹ। ਹੁਣ ਮੈਂ ਤੈਨੂੰ ਪੜਾਉਂਗੀ, ਬਥੇਰਾ ਪੜਾਤਾ ਤੈਨੂੰ, ਉੱਤੋਂ ਉਹ ਲੱਗਿਆ ਰਹੂਗਾ ਮੇਰੀ ਧੀ ਮੇਰੀ ਧੀ, ਬੱਚਾ ਬਣਿਆ ਮੇਰੀ ਧੀ ਦਾ। ਤੈਨੂੰ ਮੈਂ ਪੜਾਉ ਹੁਣ, ਤੇਰਾ ਮੈਂ ਖਾਊਂ ਮਾਸ ਤੇਰਾ ਸਮਾਰ ਕੇ। ਉਦੋਂ ਬਾਅਦ ਤੈਨੂੰ ਇਹੋ ਜਿਹੇ ਬੰਦੇ ਨਾਲ ਭੇਜੂੰਗੀ, ਸਾਰੀ ਉਮਰ ਯਾਦ ਰੱਖੇਂਗੀ ਵੀ ਹਾਂ ਵੀ ਮੇਰੀ ਮਾਂ ਹੀ ਕਰ ਸਕਦੀ ਸੀ, ਵੀ ਇਹ ਤਾਂ ਉਹੀ ਰਹਿ ਗਈ, ਫੇਰ ਪਤਾ ਲੱਗੂ ਤੈਨੂੰ। ਚੰਗਾ ਖਾਣ ਨੂੰ ਭਾਲਦੀ ਐ, ਚੰਗਾ ਪਹਿਨਣ ਨੂੰ ਭਾਲਦੀ ਐ। ਆ ਗਈ ਕਦੇ ਰੋਜ਼ 20 ਰੁਪਏ ਦੇ ਦੇ ਮੈਨੂੰ, ਅੱਜ 50 ਰੁਪਏ ਦੇ ਗਏ, ਇਸੇ ਦੀ ਲੱਗੇ ਰਹੋ। ਮੈਂ ਆਪਦੀ ਧੀ ਬਾਰੇ ਨਹੀਂ ਸੋਚਣਾ। ਆਈ ਐ ਵੱਡੀ, ਤੈਨੂੰ ਮੈਂ ਪੜਾਉਂਗੀ ਹੁਣ, ਲਾਉਂ ਤੇਰਾ ਅੱਗ ਝੋਲਾ।
ਹਾਏ ਕਾਸ਼ ਰੱਬਾ, ਅੱਜ ਮੇਰੀ ਮਾਂ ਹੁੰਦੀ ਤਾਂ ਮੈਨੂੰ matreyi maa ਦੀਆਂ ਝਿੜਕਾਂ ਨਾ ਸੁਣਨੀਆਂ ਪੈਂਦੀਆਂ। ਮੇਰੀ ਮਾਂ ਦਾ ਸੁਪਨਾ ਸੀ ਮੈਂ ਵੱਡੀ ਹੋ ਕੇ ਟੀਚਰ ਬਣਾ, ਪਰ ਮੇਰੀ ਮਾਂ ਨੇ ਤਾਂ, ਮਤਰੇਈ ਨੇ ਮੇਰੇ ਸਾਰੇ ਸੁਪਨੇ ਚੂਰੋ ਚੂਰ ਕਰਤੇ।
ਪੁੱਤ ਕੀ ਕਰਦਾ ਹੈ?
ਪੜ੍ਹਦਾ ਮੰਮੀ ਮੈਂ।
ਪੜ੍ਹ ਲੈ ਪੁੱਤ, ਜ਼ੋਰ ਨਾਲ ਪੜ੍ਹ ਲੈ, ਕੋਈ ਵੱਡੀ ਸਾਰੀ ਨੌਕਰੀ ਤੇ ਲੱਗ ਜੀ, ਕੋਈ ਟੀਚਰ, ਕੋਈ ਹੋਰ ਜਿਵੇਂ ਜੱਜ, ਕੋਈ ਹੋਰ ਐਵੇਂ ਕਾਸੇ ਸਾਰੇ ਵੱਡੀ ਨੌਕਰੀ ਤੇ ਲੱਗ ਜੀ ਪੁੱਤ। ਚੰਗਾ, ਹੁਣ ਤੈਂ ਕੀ ਖਾਣਾ ਪੁੱਤ?
ਆਲੂ ਵਾਲਾ ਪਰੌਂਠਾ ਖਾਣਾ ਮੰਮੀ ਮੈਂ।
ਆਲੂ ਵਾਲਾ ਲਾ ਦਿੰਨੀ ਪੁੱਤ, ਭੁੱਖ ਲੱਗ ਰਹੀ ਮੇਰੇ ਸੋਹਣੇ ਜਿਹੇ ਪੁੱਤ ਨੂੰ।
ਚੱਲ ਕੋਈ ਨਾ, ਪਾਪਾ ਨੂੰ ਆਉਣ ਦੇ, ਪਾਪਾ ਤਾਂ ਮੇਰਾ ਕਰਦੇ ਨੇ, ਉਹਨਾਂ ਨਾਲ ਗੱਲ ਕਰੂੰਗੀ।
ਕਿੱਧਰ ਗਈ ਨੀ? ਹਾਂ ਬੈਠੀ ਆ, ਰਿੰਗੀ ਜਾਂਦੀ ਆ ਨਾ। ਰਿੰਗਣ ਨੂੰ ਤੈਨੂੰ ਮੈਂ ਕੀ ਕਹਿਤਾ? ਸਾਰਾ ਦਿਨ ਬਹਾਨੇ ਭਾਲਦੀ ਆ। ਉਹ ਭਰਿਆ ਪਿਆ ਸ਼ੰਕ, ਚੁੱਪ ਕਰਕੇ ਭਾਂਡੇ ਮਾਂਜ ਦੇ, ਮੈਂ ਭੇਜੂ ਤੈਨੂੰ ਪੜਨ। ਚੱਲ ਖੜੀ ਹੋ। ਆਈ ਐ ਵੱਡੀ ਇਹ, ਖੜੀ ਹੋ ਜਾ, ਮੈਂ ਸਿੱਧੀ ਇੱਕ ਵਾਰੀ ਕਹਿਤਾ ਤੈਨੂੰ। ਹੁਣ ਰਵਾ ਦੂੰ ਮੈਂ ਇੱਥੇ, ਅੱਖਾਂ ਜੀਆਂ ਸਾਫ਼ ਕਰ ਲੈ, ਯਾਦ ਰੱਖੇਂਗੀ ਮੈਨੂੰ। ਆ ਰਿੰਗ ਜੇ ਨਾ, ਮੈਂ ਗੁੱਤ ਪੱਟ ਕੇ ਹੱਥ 'ਚ ਫੜਾ ਦੂੰ। ਨਾਲੇ ਹੱਥ ਜਰਲ ਜਰਲ ਜੇ ਕੀ ਕਰੀ ਜਾਨੀ ਆ? ਹੱਥ ਟੁੱਟੇ ਨੇ ਤੇਰੇ, ਕਰ ਨਹੀਂ ਸਕਦੀ ਸਮਾਰ ਕੇ? ਜੇ ਕੋਈ ਗੱਲ ਆ ਉਹਦੇ ਪਿਓ ਕੋਲੇ ਕਰੀਏ ਨਾ, ਮੂੰਹ ਹੀ ਮੂੰਹ ਕੁੱਟੂੰਗੀ, ਯਾਦ ਰੱਖੇਂਗੀ ਫਿਰ ਮੈਨੂੰ। ਜੇ ਕੋਈ ਉਹਦੇ ਕੋਲੇ ਗੱਲ ਕੀਤੀ ਆ। ਫਟਾਫਟ ਮਾਂਜ ਦੇ ਭਾਂਡੇ ਤੇ ਦੁਬਾਰਾ ਰੋਟੀ ਬਣਾ ਦੀ। ਲੱਗੀ ਸੀ ਜਾਣ ਇਹ ਪੜਨ।
ਆਈ ਮਾਸ ਖਾਉਂਗੀ ਇਹਦਾ। ਆਈ ਸੀ ਵੱਡੀ ਜਾਣ ਵਾਲੀ, ਸਾਰਾ
ਮੰਮੀ, ਮੈਂ ਆ ਗਈ ਖੇਡ ਕੇ।
ਆ ਗਈ ਮੇਰੀ ਧੀ ਰਾਣੀ।
ਦਿਨ ਇੱਧਰ ਵਾਗੀ ਉੱਧਰ ਵਾਗੀ, ਖਾ ਲਿਆ ਚੰਗਾ ਵਧੀਆ।
ਹਾਏ ਹਾਏ, ਕਿਵੇਂ ਗਰਮ ਗਰਮ ਹੋਈ ਪਈ ਆ, ਧੁੱਪ ਚ ਖੇਡ ਕੇ ਆਈ ਆ?
ਤੇਥੋਂ ਮੈਂ ਕਰਾਉਂਗੀ ਕੰਮ, ਤੈਨੂੰ ਮੈਂ ਕਰੂੰਗੀ ਸਿੱਧੀ।
ਹਾਂਜੀ, ਗਰਮੀ ਵਾਲੀ ਸੀ ਮੰਮੀ।
ਅੱਛਾ,
ਇਸੇ ਤੀ ਲਾਈ ਜਾਂਦਾ ਵੀ
ਮੰਮੀ, ਮੈਨੂੰ ਨਾ ਭੁੱਖ ਬਾਹਲੀ ਲੱਗ ਰਹੀ ਆ।
ਕੀ ਖਾਣਾ ਪੁੱਤ?
10 ਪੜ੍ਹਾਤੀ, 10 ਅੱਗੇ ਕੀ ਕਰਾਉਣਾ ਹੈ? ਤਾਂ ਮੈਂ ਮੇਰੀ ਧੀ ਨੂੰ ਪੜ੍ਹਾਉਂਗੀ ਵਧੀਆ, ਉਹਨੂੰ ਨੌਕਰੀ
ਬਿਸਕਿਟ।
ਬਿਸਕਿਟ ਤਾਂ ਹੈ ਨਹੀਂ, ਚਲ ਉਹ ਤੋਂ ਅੰਕਲ ਮੂੰਹੀ ਤੋਂ ਮੰਗਾਉਣੀ ਆ ਮੈਂ, ਠੀਕ ਹੈ?
ਲਵਾਉਂਗੀ, ਚੰਗਾ ਖਾਣ ਨੂੰ ਦੇਵਾਂ ਉਹਨੂੰ, ਚੰਗਾ ਪਹਿਨਣ ਨੂੰ।
ਫਿਰ ਖਾ ਲਈ।
ਇਹੀ ਬਣਾ ਰੱਖੀ ਐਡੀ ਮੋਟੀ ਗਾਠੀ ਖਵਾ ਖਵਾ ਕੇ।
ਦੁੱਧ 'ਚ ਪੱਤੀ ਪਾਵਾਂ ਕਿ ਚਾਹ ਪੀਵੇਂਗਾ?
ਚਾਹ ਪੀਓ ਮੰਮੀ।
ਕੀ ਗੱਲ, ਇਹਦੀ ਮਾਂ ਜ਼ਿਆਦੇ ਜੱਗ ਲੈਦੀ ਆਈ ਸੀ ਜੱਗ ਤੋਂ।
ਚਾਹ ਪੀਵੇਂਗਾ? ਚੱਲ ਫਿਰ ਮੈਂ ਤੈਨੂੰ ਚਾਹ ਲਿਆ ਕੇ ਦਿੰਨੀ ਆ, ਉਹਦੇ ਨਾਲ ਮੰਗਵਾਉਣੀ ਆ ਮੈਂ। ਬਹਿ ਜਾ ਪੁੱਤ, ਠੀਕ ਹੈ?
ਸੱਚ ਮੈਂ ਕਿਉਂ ਜਾਵਾਂ, ਉਸੇ ਨਹੀਂ ਸਾਦੀਆਂ। ਉਰੇ ਆ, ਨੀ ਤੈਨੂੰ ਸੁਣਦਾ ਨੀ? ਉਰੇ ਆ ਇੱਕ ਮਿੰਟ 'ਚ।
ਹਾਂ ਮੰਮੀ, ਤੁਸੀਂ ਬੁਲਾਇਆ ਮੈਨੂੰ, ਕੀ ਕੰਮ ਸੀ?
ਅੱਜ ਤਾਂ ਮੈਨੂੰ ਮੰਮੀ ਕਹਿਤਾ, ਮੁੜ ਕੇ ਨਾ ਮੈਨੂੰ ਮੰਮੀ ਕਹੀਂ। ਤੇਰੀ ਮਾਂ ਗਈ ਗੁਰੂ ਦੇ ਬਾਗ ਨੂੰ, ਸੁਣ ਗਈ ਗੱਲ? ਐਂ ਕਰ, 5 ਰੁਪਈਏ ਦਿੰਨੀ ਆ, ਕੁੜੀ ਨੂੰ ਡੱਬੀ ਲਿਆ ਦੇ ਬਿਸਕੁਟਾਂ ਵਾਲੀ, ਠੀਕ ਹੈ? ਰੁਪਈਏ ਲਿਆ ਕੇ ਦਿੰਨੀ ਆ, ਫੋਰੇ ਨਾਲ ਜਾਈ, ਫੋਰੇ ਨਾਲ ਹੀ ਆਈ। ਜੇ ਮੈਨੂੰ ਪਤਾ ਲੱਗ ਗਿਆ ਕਿਸੇ ਕੋਲ ਖੜ ਕੇ ਉੱਥੇ ਗੱਲਾਂ ਕੀਤੀਆਂ ਨੇ ਤਾਂ ਜੁੰਡੇ ਪੱਟ ਕੇ ਹੱਥ 'ਚ ਫੜਾ ਦੂੰ। ਸੁਣ ਗਈ ਗੱਲ? ਮੈਂ ਲਿਆ ਕੇ ਦਿੰਨੀ ਆ।
ਰਿਤੂ, ਮੈਨੂੰ ਤੇਰੀ ਚੁੰਨੀ ਦੇ ਦੇ, ਮੈਂ ਬਾਹਰੇ ਦੁਕਾਨ ਤੇ ਜਾਣਾ ਚੀਜ਼ੀ ਲੈਣ। ਤੇਰੀ ਚੁੰਨੀ ਕਿੰਨੀ ਸੋਹਣੀ ਆ, ਮੇਰੇ ਸੋਹਣੀ ਲੱਗੂ ਹਨਾ?
ਠੀਕ ਹਾਂ, ਲੈ ਭੈਣੇ, ਲੈ ਜਾ।
ਆ ਲੈ ਫੜਨੀ ਨਾ। ਆਹ ਆ ਰੀਤ ਦੀ ਚੁੰਨੀ ਕਿਉਂ ਲੈਤੀ ਆ ਤੈਂ?
ਮੰਮਾ, ਦੀਦੀ ਨੂੰ ਨਾ ਇਹ ਚੁੰਨੀ ਸੋਹਣੀ ਲੱਗਦੀ ਆ, ਤਾਂ ਕਰਕੇ ਲੈਤੀ ਆ।
ਰੀਤ ਪੁੱਤ, ਇਹ ਤੇਰੇ ਜੱਚਦੀ ਆ ਚੁੰਨੀ, ਇਹਦੇ ਨਹੀਂ। ਇਹ ਤੈਨੂੰ ਲਿਆ ਕੇ ਦਿੱਤੀ ਐ, ਇਹਦੇ ਵਾਸਤੇ ਨਹੀਂ ਹੈਗੀ ਚੁੰਨੀ ਇਹ। ਨਾ ਤੂੰ ਦਿਨੋਂ ਦਿਨ ਹੀ ਚੰਬਲੀ ਅੰਨੀ ਐ ਨੀ, ਤੈਨੂੰ ਮੈਂ ਲਵਾਉਣੀ ਆ ਸ਼ਕੀਨੀਆਂ। ਫੜਾ ਮੇਰੀ ਧੀ ਦੀ ਚੁੰਨੀ। ਆਈ ਐ ਵੱਡੀਆਂ ਚੁੰਨੀਆਂ ਲੈਣ ਵਾਲੀ ਇਹ। ਚੱਲ ਨਿਕਲ ਛੇਤੀ, ਤੈਨੂੰ ਬਿਸਕੁਟ ਲਿਆ ਕੇ ਦੇ ਕੁੜੀ ਨੂੰ। 2 ਮਿੰਟਾਂ 'ਚ ਮੁੜ ਆਈ, ਜਿੰਨੇ ਪੈਰੀ ਗਈਆਂ ਉਨੀ ਪੈਰੀ ਆ ਜੀ। ਰੀਤ ਪੁੱਤ, ਤੂੰ ਉਹਨੂੰ ਚੁੰਨੀ ਕਿਉਂ ਦਿੱਤੀ ਸੀ ਆਪਦੀ?
ਮੰਮਾ, ਫੇਰ ਕੀ ਹੁੰਦਾ, ਉਹ ਮੇਰੇ ਦੀਦੀ ਨੇ।
ਚਾਹੇ ਦੀਦੀ ਨੇ, ਉਹ ਤੇਰੀ ਦੀਦੀ ਨਹੀਂ ਹੈਗੀ ਪੁੱਤ। ਜਿਹੜਾ ਆਪਦਾ ਨਾਲ ਦਾ ਜੰਮਿਆ ਹੁੰਦਾ ਨਾ, ਉਹ ਪਿਆਰਾ ਹੁੰਦਾ ਆਪਦਾ ਭੈਣ ਭਰਾ। ਉਹ ਤਾਂ ਇਹਦੀ ਮਾਂ ਮਰ ਗਈ, ਮੇਰੇ ਮੱਥੇ ਮਾਰ ਗਈ ਉਹਨੂੰ। ਹੁਣ ਉਹਦਾ ਕਰਨਾ ਪਊਗਾ ਜਿੰਨਾ ਕੁ ਕਰਦੀ ਆ ਮੈਂ। ਆਏ ਨਾ ਦਿਆ ਕਰ ਅੱਗੇ ਤੋਂ ਕੋਈ ਵੀ ਚੀਜ਼ ਖਾਣ ਤਾਂ ਵੀ ਨਹੀਂ ਦੇਣਾ, ਪਹਿਨਣੀ ਆ ਤਾਂ ਵੀ ਨਹੀਂ ਦੇਣਾ ਕੋਈ ਪਹਿਨਣ ਵਾਸਤੇ ਉਹਨੂੰ ਕੁਛ ਵੀ।
ਮੰਮਾ, ਸਾਨੂੰ ਤਾਂ ਟੀਚਰ ਕਹਿੰਦੇ ਨੇ ਵੀ ਤੁਸੀਂ ਵੰਡ ਕੇ ਖਾਣਾ।
ਕੋਈ ਨਾ ਪੁੱਤ, ਪਹਿਲਾਂ ਹੀ ਤੇਰੀ ਜ਼ਮੀਨ ਚੋਂ ਅੱਧਾ ਹਿੱਸਾ ਵੰਡਾ ਕੇ ਲੈ ਜੂ, ਹੋਰ ਕਿੰਨਾ ਕੁ ਇਹਨੂੰ ਵੰਡ ਵੰਡ ਕੇ ਦੇਈ ਜਾਵਾਂਗੇ ਆਪਾਂ। ਛੇਤੀ ਇਹਦਾ ਫਾਹਾ ਨਵੇੜੀਏ ਆਪਾਂ, ਵਿਆਹੀਏ ਪਰਾਂ ਇਹਨੂੰ ਕਿਸੇ ਪਾਸੇ। ਰੀਤ ਪੁੱਤ, ਤੇਰੇ ਪਿਓ ਕੋਲੇ ਨਾ ਗੱਲ ਕਰੀ ਕਿਤੇ, ਦੱਸ ਦੇ ਵੀ ਦੀਦੀ ਨੂੰ ਝੜਕਦੀ ਸੀਗੀ, ਉਹ ਇਹਨੂੰ ਕੁਛ ਨਹੀਂ ਕਹਿੰਦਾ। ਐ ਨਹੀਂ ਪਤਾ ਆਪਾਂ ਨੂੰ ਫੜ ਕੇ ਘਰੋਂ ਕੱਢ ਦੇ, ਮੁੜ ਕੇ ਆਪਾਂ ਝਾਕਾਂਗੇ ਨਾ ਉੱਧਰ ਦੀਆਂ ਰਹਿਣੀਆਂ ਨਾ ਇੱਧਰ ਦੀਆਂ ਰਹਿਣੀਆਂ। ਸੁਣ ਗਈ ਗੱਲ?
ਠੀਕ ਹੈ ਮੰਮਾ।
ਹਾਂ।
ਆ ਲਓ ਮੰਮੀ ਬਿਸਕੁਟ।
ਨਾ ਬਿਸਕੁਟ ਤਾਂ ਠੀਕ ਨੇ, ਤੈਨੂੰ ਕਿੰਨੇ ਵਾਰੀ ਕਿਹਾ ਵੀ ਮੈਨੂੰ ਮੰਮੀ ਨਾ ਕਿਹਾ ਕਰ। ਜ਼ਬਾਨ ਲੜਾਉਣੀ ਹੈ ਮੇਰੇ ਨਾਲ ਮੂਹਰੇ। ਖੜੀ ਹੋ, ਇੱਥੇ ਬੈਠਣ ਨੂੰ ਤੈਨੂੰ ਕਿਹਨੇ ਕਿਹਾ? ਪਹਾੜੋਂ ਪੱਥਰ ਲਿਆਈਆਂ ਤੂੰ, ਆ ਦੋ ਪਲ ਤੁਰਕੀ ਆਈ ਹੈਗੀ। ਜਾ ਕੇ ਮੇਰੀ ਧੀ ਨੂੰ ਇੱਕ ਕੱਪ ਚਾਹ ਦਾ ਬਣਾ ਕੇ ਲਿਆ ਦੇ ਵਧੀਆ ਜਾ।
ਲਿਆ ਦਿੰਦੀ ਆ ਮੰਮੀ।
ਤੂੰ ਹਟ ਜਾ ਮੰਮੀ ਕਹਿਣਾ। ਆਈ ਸੀ ਵੱਡੀ ਬੈਠਣ ਵਾਲੀ ਇਹ। ਲੈ ਫੜਾ।
ਆ ਲਓ ਮੰਮੀ ਚਾਹ।
ਖੜੀ ਕੀ ਕਰਦੀ ਐ ਇੱਥੇ? ਨਾ ਆਹ ਡੇਲੇ ਪਾੜ ਪਾੜ ਕੇ ਕੀ ਝੱਕੀ ਜਾਨੀ ਆ? ਕੱਪੜਿਆਂ ਦੀ ਪੰਡ ਪਈ ਆ, ਜਾ ਕੇ ਚੁੱਪ ਕਰਕੇ ਧੋ ਦੇ।
ਮੰਮੀ, ਮੈਨੂੰ ਵੀ ਭੁੱਖ ਲੱਗੀ ਆ, ਮੈਂ ਵੀ ਸਵੇਰ ਦੀ ਕੰਮ ਕਰੀ ਜਾਂਦੀ ਆ, ਮੈਨੂੰ ਵੀ ਦੇ ਦਿਓ ਕੁਛ ਖਾਣ ਨੂੰ।
ਤੈਨੂੰ ਕੀ ਦੇ ਦਾਂ ਖਾਣ ਨੂੰ? ਜੇ ਇੱਕ ਦਿਨ ਨਾ ਖਾਵੇਂਗੀ ਤਾਂ ਲਿੱਸੀ ਹੁੰਨੀ ਆ। ਫੜਨੀ ਨੀ ਮਾੜੀ ਨੀਤ ਵਾਲੀ ਝਾਕੀ ਜਾਂਦੀ ਆ ਤੇ ਚੱਕ, ਚੱਲ ਖੜੀ ਹੋ। ਲੈ ਪੁੱਤ, ਚਾਹ ਵੀ ਪੀ ਲਈ ਫਿਰ ਨਾਲ, ਠੀਕ ਆ? ਰੀਤ ਪੁੱਤ, ਤੂੰ ਖਾ ਬਿਸਕੁਟ ਤੇ ਨਾਲੇ ਚਾਹ ਪੀ, ਠੀਕ ਆ? ਨੂੰ ਮੈਂ ਦੇਖਦੀ ਆ, ਜਾ ਕੇ ਅੰਦਰ ਹੀ ਬੈਠ ਗਈ, ਗੁੱਤ ਪੱਟੇ ਬਿਨਾਂ ਠੀਕ ਨਹੀਂ ਆਉਂਦੀ। ਨਾਲੇ ਮੈਂ ਆਖਿਆ ਸੀ, ਮੈਂ ਕਿਹਾ ਕੱਪੜੇ ਪਏ ਨੇ ਇੰਨੇ ਧੋਣ ਵਾਲੇ, ਮੈਂ ਦੇਖਦੀ ਆ ਇਹਨੂੰ, ਮੈਂ ਪੱਟਦੀ ਆ ਇਹਦੀ ਗੁੱਤ ਸਮਾਰ ਕੇ। ਚੱਲ, ਮੈਂ ਤੈਨੂੰ ਕਿਹਾ ਸੀ ਇੱਧਰ ਵੀ ਕੱਪੜੇ ਧੋ ਦੇ, ਤੈਨੂੰ ਦੀਦਾ ਨਹੀਂ? ਸਿਆਪਾ, ਮੇਰੀ ਜਾਨ ਨੂੰ ਛੱਡ ਗਈ ਇਹ। ਤਪਾ ਲਿਆ ਇਹਨੇ ਕਦੇ ਖਾਣ ਨੂੰ ਆ ਬਿੰਦ ਚ ਹੀ ਬਿਸਕੁਟਾਂ ਤੇ ਨੀਤ ਡੇਕ ਕੇ ਬਹਿ ਗਈ। ਕੰਮ ਕਰਨ ਵਾਰੀ ਹੱਥ ਟੁੱਟਦੇ ਨੇ ਤੇਰੇ। ਮੈਂ ਦਿੰਨੀ ਆ ਤੈਨੂੰ ਪਤਾ, ਖੜ ਜਾ ਤੂੰ, ਐ ਨੀ ਠੀਕ ਹੁੰਦੀ। ਨਾ ਤੈਨੂੰ ਮੈਂ ਕੀ ਆਖਿਆ, ਕੱਪੜੇ ਧੋ ਲੈ।
ਮੰਮਾ, ਕਿੱਥੇ ਨੇ ਕੱਪੜੇ?
ਨਾ ਤੇਰੀਆਂ ਅੱਖਾਂ ਫੁੱਟੀਆਂ ਨੇ ਆ, ਤੈਨੂੰ ਦੀਂਦਾ ਨੀ ਮੂਹਰੇ ਪਿਆ ਤੇਰੇ ਬੱਠਲ ਭਰਿਆ ਕੱਪੜਿਆਂ ਦਾ? ਕਿ ਮੈਂ ਧੋ ਕੇ ਦੇਵਾਂ ਤੈਨੂੰ, ਫੇਰ ਦੇਖਣਗੇ। ਇਹ ਚ ਨਹੀਂ ਪਾਉਣਾ ਪਲੱਗ, ਹੱਥਾਂ ਤੇ ਧੋ ਕੱਪੜੇ। ਤੇਰੀ ਮਾਂ ਨੇ ਨਹੀਂ ਆ ਕੇ ਬਿੱਲ ਭਰਨਾ ਇੱਥੇ ਵੀ ਉਹ ਭਰ ਦੂਗੀ ਬਿੱਲ, ਸਾਨੂੰ ਹੀ ਭਰਨਾ ਪਊ, ਅਸੀਂ ਹੀ ਕੰਮ ਕਰਦੇ ਆਂ। ਹੱਥਾਂ ਤੇ ਧੋ ਦੇ ਸਾਰੇ ਕੱਪੜੇ, ਸੁੱਕਣੇ ਪਾ ਦੀ ਏਦੂ ਬਾਅਦ। ਕਿਵੇਂ ਪੈਰ ਘੜੀਸ ਘੜੀਸ ਕੇ ਤੁਰਦੀ ਐ, ਜਿਹੀ ਜੀ ਕੋਕੋ ਉਹੀ ਜੀ ਕੋਕੋ ਦੇ ਬੱਚੇ। ਨਾ ਤੇਰੀ ਮਾਂ ਨੇ ਦੇਣੀਆਂ ਨੇ ਚੱਪਲਾਂ, ਤੀਜੇ ਦਿਨ ਕਹਿ ਦੂ ਮੇਰੀਆਂ ਚੱਪਲਾਂ ਟੁੱਟ ਗਈਆਂ। ਦੇ ਦੋ ਇਹਨੂੰ ਮਹਾਰਾਣੀ ਨੂੰ ਲਿਆ ਕੇ ਚੱਪਲਾਂ। ਲਿਆਉਂ ਤੈਨੂੰ ਮੈਂ ਹੁਣ ਨੰਗੇ ਪੈਰੀਂ ਫੇਰੂ, ਤੋੜ ਲੈ ਇਹਨਾਂ ਨੂੰ।
ਗੱਲ ਸੁਣ ਲੈ ਮੇਰੀ, ਕੱਪੜੇ ਸੁੱਕਣੇ ਪਾ ਕੇ ਅੰਦਰ ਆ ਜਾ। ਸਾਰੇ ਕੱਪੜੇ ਪ੍ਰੈਸ ਕਰਨ ਵਾਲੇ ਪਏ ਨੇ ਕੱਲ ਵਾਲੇ, ਮੈਂ ਕੱਢਦੀ ਆ ਜਿਹੜੇ ਹੋਰ ਰਹਿੰਦੇ ਨੇ।
ਆ ਲੈ ਭੈਣੇ, ਤੂੰ ਬਿਸਕਿਟ ਖਾ ਲਾ।
ਨਾ ਨਾ ਰੀਤ, ਤੂੰ ਖਾ ਲੈ, ਮੰਮੀ ਤੈਨੂੰ ਫੇਰ ਬੋਲੂਗੀ ਆ ਕੇ।
ਕੋਈ ਨਾ ਦੀਦੀ, ਗਾਲਾਂ ਪੈਂਦੀਆਂ ਨੇ, ਪਈ ਜਾਣ ਦੋ। ਤੁਸੀਂ ਭੁੱਖੇ ਤਾਂ ਨਹੀਂ ਰਹਿਣਾ, ਤੁਸੀਂ ਖਾ ਲਓ।
ਨਾ ਨਾ ਰੀਤ, ਤੈਨੂੰ ਬੋਲਣਗੇ ਦੁਬਾਰੇ।
ਨਹੀਂ ਬੋਲਦੇ ਦੀਦੀ, ਮੈਂ ਪਾਪਾ ਨੂੰ ਦੱਸੂ ਵੀ ਤੁਹਾਨੂੰ ਮੰਮੀ ਐਂ ਕਰਦੇ ਨੇ।
ਨਾ ਨਾ ਰੀਤ, ਤੈਨੂੰ ਸਹੁੰ ਲੱਗੇ ਡੈਡੀ ਨੂੰ ਕੁਛ ਨਹੀਂ ਦੱਸਣਾ।
ਦੀਦੀ, ਫਿਰ ਤੁਸੀਂ ਆਹ ਖਾ ਲਓ।
ਨਾ।
ਨਹੀਂ, ਫਿਰ ਮੈਂ ਪਾਪਾ ਨੂੰ ਦੱਸੂੰਗੀ।
ਰੀਤ, ਮੈਂ ਤੇਰਾ ਦਿੱਤਾ ਬਿਸਕੁਟ ਤਾਂ ਖਾ ਲੈਂਦੀ ਆ, ਪਰ ਤੂੰ ਪਾਪਾ ਨੂੰ ਨਾ ਦੱਸੀ, ਫਿਰ ਪਾਪਾ ਮੰਮੀ ਦੀ ਲੜਾਈ ਹੋ ਜੂਗੀ ਆਪਣੇ ਕਰਕੇ। ਮੈਂ ਨਹੀਂ ਚਾਹੁੰਦੀ ਰੀਤ, ਮੇਰੇ ਕਰਕੇ ਮੰਮਾ ਨੂੰ ਪਾਪਾ ਤੋਂ ਗਾਲਾਂ ਮਿਲਣ। ਪ੍ਰੋਮਿਸ ਕਰ ਤੂੰ ਮੇਰੇ ਨਾਲ ਵੀ ਤੂੰ ਪਾਪਾ ਨੂੰ ਕੁਛ ਨਹੀਂ ਦੱਸੇਂਗੀ।
ਨਹੀਂ ਦੱਸਦੀ ਦੀਦੀ।
ਨਾ ਤੈਨੂੰ ਮੈਂ ਕੀ ਆਖਿਆ ਸੀ ਵੀ ਉਹ ਕੱਪੜੇ ਕੱਢੇ ਪਏ ਨੇ, ਕੁੜੀ ਨੇ ਸਵੇਰੇ ਸਕੂਲ ਜਾਣਾ ਮੇਰੀ ਨੇ, ਵਰਦੀ ਪ੍ਰੈਸ ਕਰ ਦੇ। ਮੌਜਾਂ ਨਾਲ ਬੈਠੀ ਐ, ਦੇਖੀ ਜਾਂਦੀ ਆ ਟੀਵੀ। ਫੜਾ ਦੇ ਰਿਮੋਟ, ਚੱਲ ਕੱਪੜੇ ਕਰ ਪ੍ਰੈਸ। ਮਣ ਮਣ ਲਿਬੜੇ ਪੈਰ ਲੈ ਕੇ ਬਹਿ ਗਈ ਚਾਦਰ ਤੇ, ਕਿਵੇਂ ਲਵੇੜਤੀ ਚਾਦਰ। ਤਪਾ ਲਿਆ ਇਹਨੇ ਮੈਨੂੰ, ਸਾਰਾ ਦਿਨ ਮੇਰਾ ਸਿਰ ਦੁਖਣ ਲਾ ਦਿੰਦੀ ਆ ਇਹ। ਨਾ ਹੁਣ ਖੜੀ ਕੀ ਕਰਦੀ ਐ? ਹੱਥ ਹਿਲਾ ਲੈ ਇਹਨਾਂ ਨੂੰ, ਲਾ ਇਹਨੂੰ ਪਲੱਗ ਪਾ ਪ੍ਰੈਸ ਦਾ। ਤਪਾਇਆ ਕਿੱਥੋਂ ਇਹਨੇ ਮੈਨੂੰ।
ਜੇ ਅੱਜ ਮੇਰੀ ਮਾਂ ਹੁੰਦੀ ਤਾਂ ਮੈਨੂੰ ਆਹ ਕੰਮ ਕਰਨੇ ਨਹੀਂ ਸੀ ਪੈਣੇ।
ਪੁੱਤ, ਕੀ ਕਰੀ ਜਾਂਦੀ ਐ?
ਸੈਲਫ ਸਾਫ਼ ਕਰ।
ਮੈਂ ਆਪੇ ਕਰ ਲੂੰਗੀ, ਤੂੰ ਖੇਡ ਲੈ। ਸਾਰੀ ਉਮਰ ਕੰਮ ਕਰਨਾ ਹੈ। ਜੇ ਸਹੁਰੇ ਬਾਗੇ ਉੱਠੀ ਦਾ ਕੰਮ ਕਰਨਾ ਹੈ। ਉਰੇ ਮੈਂ ਆਪੇ ਕਰ ਲੂੰਗੀ, ਖੇਡ ਲੈ, ਨਹੀਂ ਪੜ੍ਹ ਲੈ ਆਦਾ, ਜਦੋਂ ਮੈਂ ਹੈਗੀ ਕੰਮ ਕਰਨ ਵਾਲੀ।
ਸਹੀ ਕਿਹਾ ਲੋਕਾਂ ਨੇ, matreyi maa ਮਤਰੇਈ ਹੁੰਦੀ ਹੈ, ਪਰਾਇਆ ਕਦੇ ਆਪਣਾ ਨਹੀਂ ਬਣ ਸਕਦਾ। ਮਾਂ ਤੂੰ ਮੈਂ ਵਾਪਸ ਆ ਜਾ, ਮਾਂ ਤੂੰ ਵਾਪਸ ਆ ਜਾ, ਰੱਬਾ ਮੇਰੀ ਮਾਂ ਮੋੜ ਦੇ। ਮੈਂ ਇਹੋ ਜਿਹਾ ਕੀ ਪਾਪ ਕੀਤਾ ਸੀ ਜਦੋਂ ਤੂੰ ਮੈਥੋਂ ਮੇਰੀ ਮਾਂ ਨੂੰ ਖੋਹ ਕੇ ਲੈ ਗਿਆ?
ਨਾ ਕੀਰਨੇ ਕੀ ਪਾਈ ਜਾਂਦੀ ਐ ਤੂੰ? ਸੁੱਖੀ ਸਾਂਦ ਨਹੀਂ ਭਾਲਦੀ ਸਾਡੇ ਘਰ ਦੀ। ਹਾਏ ਨੀ ਕੰਜਰੀਏ, ਆ ਮਚਾਤੀ ਪ੍ਰੈਸ। ਹਾਏ ਨੀ ਤੈਨੂੰ ਪਤਾ ਲੱਗਦਾ, ਜੇ ਤੇਰੇ ਲਾਵਾਂ ਨਾ ਪ੍ਰੈਸ ਫੇਰ ਪਤਾ ਲੱਗੂ ਤੈਨੂੰ। ਆਈ ਐ।
ਚਲ ਪੇਸਟ ਲਾ ਲੈਂਦੀ ਹਾਂ, ਕੀ ਪਤਾ ਸੈੱਟ ਹੀ ਹੋ ਜੇ।
ਲਖਵਿੰਦਰ ਪੁੱਤ, ਪਾਣੀ ਦਾ ਗਲਾਸ ਲਿਆਈ।
ਹਾਂਜੀ ਪਾਪਾ, ਆ ਲਓ ਪਾਣੀ।
ਹਾਂ, ਆ ਗਿਆ ਮੇਰਾ ਸ਼ੇਰ ਪੁੱਤ। ਹੂੰ, ਆ ਕੀ ਕਰੀ ਫਿਰਦਾ ਬਾਂਹ ਤੇ? ਬਹਿ ਜਾ ਪੁੱਤ। ਆ ਕੀ ਕਰੀ ਫਿਰਦਾ ਬਾਂਹ ਤੇ?
ਨਹੀਂ, ਇਹ ਤਾਂ ਕੁਛ ਨਹੀਂ ਹੋਇਆ ਮੇਰੇ, ਉਂਦਾ ਡਿੱਗ ਗਈ ਸੀ ਮੈਂ, ਥੋੜੀ ਜਿਹੀ ਸੱਟ ਵੱਜੀ।
ਅੱਛਾ, ਪੜ੍ਹਨੀ ਹੈ ਮੇਰਾ ਪੁੱਤ ਅੱਜ?
ਉਹ ਤਾਂ ਛੁੱਟੀਆਂ ਚੱਲ ਰਹੀਆਂ ਸਕੂਲ 'ਚ, ਮੈਂ ਜਾਇਆ ਕਰੂੰਗਾ ਪੜ੍ਹਨ।
ਠੀਕ ਹੈ ਪੁੱਤ। ਕੋਈ ਕਿਤਾਬਾਂ ਕਤੂਬਾਂ ਮੰਗਵਾਉਣੀਆਂ ਹੋਣ, ਠੀਕ ਹੈ, ਮੈਨੂੰ ਦੱਸ ਦੀ। ਕੋਈ ਖਾਣ ਵਾਸਤੇ ਮੰਗਵਾਉਣਾ ਹੋਵੇ ਤਾਂ ਵੀ ਦੱਸ ਦੀ।
ਠੀਕ ਹੈ।
ਨਹੀਂ ਤੇਰੀ ਮੰਮਾ ਨੂੰ ਦੱਸ ਦਿਆ ਕਰ, ਉਹ ਵੀ ਮੰਗਾਊ ਤੈਨੂੰ। ਚੰਗਾ?
ਠੀਕ ਹੈ।
ਪੱਕਾ ਪੁੱਤ ਝੀਟੀ ਲੱਗੀ ਆ, ਕੋਈ ਹੋਰ ਗੱਲ ਤਾਂ ਨਹੀਂ ਹੈਗੀ?
ਹਾਂਜੀ ਪਾਪਾ, ਹਾਂਜੀ ਪਾਪਾ, ਝਰੀਟ ਹੀ ਵੱਜੀ ਆ। ਨਹੀਂ ਨਹੀਂ, ਹੋਰ ਤਾਂ ਕੋਈ ਗੱਲ ਨਹੀਂ ਹੈਗੀ।
ਚੱਲ ਚੱਲ ਖੇਡ ਲੈ ਪੁੱਤ। ਮੈਨੂੰ ਲੱਗਦਾ ਕੁੜੀ ਕੁਛ ਲੁਕਾਉਂਦੀ ਸੀ। ਨਹੀਂ ਨਹੀਂ, ਮੇਰੇ ਮਨ ਦਾ ਵਹਿਮ ਹੈ। ਕਿਤੇ ਪੰਮੀ ਤਾਂ ਨਹੀਂ ਉਹਨੂੰ ਤੰਗ ਕਰਦੀ? ਨਾ ਨਾ, ਚੱਲ ਆਪ ਹੀ ਬਣਾਈ ਜਾਂਦਾ ਮਣਾ, ਆਪ ਹੀ ਢਾਈ ਜਾਂਦਾ। ਜੇ ਕੋਈ ਗੱਲ ਹੁੰਦੀ ਵੀ ਤਾਂ ਮੇਰਾ ਪੁੱਤ ਮੈਥੋਂ ਲੁਕਾਉਂਦਾ ਥੋੜ੍ਹੀ, ਇੰਨਾ ਕੁ ਤਾਂ ਮੈਨੂੰ ਪਿਆਰ ਕਰਦਾ ਹੀ ਆ। ਚੱਲ ਉਹ ਜਾਣੇ।
ਲੈ ਸੰਨੀ ਦਾ ਟਾਈਮ ਹੋ ਗਿਆ, ਸੰਨੀ ਰਲਾਉਣੀ ਆ। ਸੱਚ ਮੈਂ ਕਿਉਂ ਰਲਾਵਾਂ, ਆ ਬੈਠੀ ਆ ਮਹਾਰਾਣੀ, ਇਹਨੂੰ ਹੀ ਕਹਿਣੀ ਆ। ਨਾ ਤੂੰ ਫੇਰ ਚੱਕ ਲਈਆਂ ਨੀ ਕਿਤਾਬਾਂ? ਫੜਾ ਇੱਧਰ।
ਹਾਂਜੀ ਮੰਮੀ।
ਤੈਨੂੰ ਕਿਹਾ ਸੀ ਨਹੀਂ ਪੜ੍ਹਨਾ ਤੇ ਨਹੀਂ ਪੜ੍ਹਨਾ, ਤੂੰ ਫੇਰ ਚੱਕ ਲਈਆਂ ਮੈਨੂੰ ਬਿਨਾਂ ਪੁੱਛੇ ਕਿਤਾਬਾਂ। ਖੜੀ ਹੋ ਚੱਲ ਬਾਗਲ 'ਚ ਸੰਨੀ ਰਲਾ ਕੇ ਆ ਮੇਰੇ ਨਾਲ, ਨਾਲ ਗੋਹਾ ਸਿੱਟਣ ਵਾਲਾ ਪਿਆ। ਚੱਲ ਆਏਂ ਤੁਰਦੀ ਆਂ, ਤੁਰ ਪੈ। ਤਪਾ ਲਿਆ ਨੇ ਮੈਨੂੰ। ਮਾਂਜਾ ਚੱਕ ਉੱਥੋਂ ਨਾਲੇ। ਤੁਰ ਪੈ, ਮਾਂ ਵਰਗੀ ਜਿੱਲੜ, ਤੁਰਨ ਚ ਹੀ ਨਹੀਂ ਆਉਂਦੀ ਹੈਗੀ। ਮੂਹਰੇ ਤਾਂ ਐਂ ਭੱਜੀ ਜਾਂਦੀ ਐ ਜਿਵੇਂ ਬਿੰਦ ਚ ਹੀ ਜਾ ਕੇ ਕੰਮ ਨਿਬੇੜ ਦੂ ਸਾਰਾ। ਤੁਰ ਪੈ ਹੁਣ ਕਿ ਇਹਨੂੰ ਦੇਵਾਂ ਬਟਾ ਤੇਰੀ ਗੁੱਤ ਨੂੰ ਤੇਰੀ ਨੂੰ। ਪਤਾ ਨਹੀਂ ਕਿੱਦੇ ਸਿੱਖੂਗੀ ਕੰਮ ਇਹ, ਮੈਨੂੰ ਇਹ ਗਾਲਾਂ ਦੇਊ ਤਾਂ ਫੂਕ ਗਈ ਛੱਡ ਗਈ ਇੱਥੇ।
ਆ ਚੱਕ, ਖਲ ਪਾਈ ਪਈ ਆ ਬਾਲਟੀ 'ਚ, ਰਲਾ ਦੇ ਸੰਨੀ। ਦੇਖਾਂ ਤੇਰੀ ਮਾਂ ਤੈਨੂੰ ਕੀ ਚੱਜ ਸਿਖਾ ਕੇ ਗਈ ਐ। ਸਮਾਰ ਕੇ ਰਲਾ ਦੇ ਸੰਨੀ, ਇੱਕ ਵੀ ਗੱਪਲ ਨਹੀਂ ਹੋਣਾ ਚਾਹੀਦਾ ਇਹਦੇ ਵਿੱਚ, ਨਹੀਂ ਦੂਰੀ ਵਾਰ ਰਲਾਉਂ ਸਾਰੀ। ਦੇਖ ਲੈ ਕਿਵੇਂ ਰਲਾਉਂਦੀ ਐ, ਸਮਾਰ ਕੇ ਗਾਲ ਲੈ, ਹੱਥ ਮਾਰ ਲੈ ਥੱਲੇ ਤੱਕ। ਖਾਣੀ ਜਾਣਦੀ ਐ ਕੱਲਾ, ਕੰਮ ਕਰਨ ਵਾਰੀ ਤਾਂ ਹੱਥ ਟੁੱਟ ਜਾਂਦੇ ਨੇ ਤੇਰੇ।
ਮੰਮੀ, ਰਲਾਤੀ ਸੰਨੀ।
ਫਿਰ ਸੰਨੀ ਰਲਾਤੀ, ਸਾਨ ਕਰਤਾ ਕੋਈ? ਚੱਕ ਮਾਂਜਾ, ਸਾਰਾ ਸੁੰਬਰ ਕੇ ਢੇਰੀਆਂ ਸੱਟ ਦੇ, ਮੈਸਾਂ ਬੰਨਣੀਆਂ ਨੇ ਇਦੂ ਬਾਅਦ। ਮੈਨੂੰ ਗਾਹਾਂ ਜਿੱਥੇ ਵਿਆਹੀ ਜਾਵਾਂਗੀ, ਮੈਨੂੰ ਹੀ ਗਾਲਾਂ ਦੇਣਗੇ ਵੀ ਕੀ ਸਿਖਾਇਆ। ਹੁਣ ਤਾਂ ਮੈਂ ਤੈਨੂੰ ਲੱਗਦੀ ਹੋਊਂਗੀ ਬੁਰੀ ਵੀ ਐਂ ਕਰਦੀ ਐ। ਉੱਤੇ ਪਾਈ ਜਾਂਦੀ ਐ ਰੇਤਾ ਮੇਰੇ, ਦੇਖ ਲੈ। ਸਮਾਰ ਕੇ ਸੁੰਬਰ ਦੇ, ਸਮਾਰ ਕੇ।
ਲੈ ਮੰਮੀ, ਹੋ ਗਿਆ ਇਹ ਤਾਂ।
ਫਿਰ ਜੇ ਹੋ ਗਿਆ ਤਾਂ ਸਾਨ ਕਰਦੀ ਆ ਕੋਈ। ਉਹ ਚੱਲ ਚੱਕ ਪਾਥੀਆਂ ਠੀਕ ਕਰ ਪਹਿਲਾਂ, ਚਿਣ ਕੇ ਦਿਖਾ ਮੈਨੂੰ, ਦੇਖਾਂ ਆਉਂਦੀਆਂ ਨੇ ਕਿ ਨਾ ਚਿਣਨੀਆਂ ਤੈਨੂੰ। ਜੋਟੇ ਸਹੀ ਕਰਕੇ ਲਾ ਦੀ।
ਮੰਮੀ, ਇਹਨਾਂ 'ਚ ਤਾਂ ਮੁਸ਼ਕ ਆਉਂਦੀ ਆ।
ਨਾ ਜਿਹੜੀ ਮੈਂ ਤੇਰੇ ਨਾਲ ਕੱਟਦੀ ਆ, ਮੈਨੂੰ ਤੇਰੇ ਚੋਂ ਮੁਸ਼ਕ ਆਉਂਦੀ ਆ। ਚੱਕ ਪਾਥੀਆਂ ਲਾ ਉੱਥੇ। ਆਈ ਐ ਵੱਡੀ ਮੁਸ਼ਕ ਵਾਲੀ ਇਹ। ਚੱਜ ਨਾਲ ਕਰ ਲੈ, ਮੈਂ ਕਰਦੀ ਆ ਇਹ ਠੀਕ। ਉਹ ਚੱਕ ਬੱਠਲ ਪਾਥੀਆਂ ਵਾਲਾ, ਚੁੱਲ੍ਹੇ ਤੇ ਪਕਾਇਆ ਕਰੂੰ ਤੈਥੋਂ ਰੋਟੀਆਂ, ਬਥੇਰਾ ਚਿਰ ਪਕਾ ਲੀਆਂ ਗੈਸ ਤੇ, ਫੇਰ ਹੀ ਸਿੱਖੇਂਗੀ।
ਮੰਮੀ, ਆ ਚੁਕਾ ਦਿਓ ਮੈਨੂੰ।
ਕਿ ਚੱਕ ਨਹੀਂ ਸਕਦੀ? ਇੰਨਾ ਕਿੰਨਾ ਕੁ ਕੁਆਂਟਲ ਭਾਰ ਹੈ ਇਹ ਚ? ਪਹਿਲਾਂ ਸਿਰ ਤੇ ਚੁੰਨੀ ਲੈ, ਸਿਰ ਤੇ ਚੁੰਨੀ ਤਾਂ ਦਵਾਈ ਐ, ਫਿਰ ਆਖੇਂਗੀ ਮੇਰੀ ਮਾਂ ਕਰਦੀ ਨਹੀਂ। ਮੈਨੂੰ ਤਾਂ ਬਥੇਰੀ ਫਿਕਰ ਐ ਤੇਰੀ। ਚੱਕ, ਜਾ ਕੇ ਚੁੱਲ੍ਹੇ ਕੋਲੇ ਰੱਖਦੀ ਇਹਨਾਂ ਨੂੰ। ਤੁਰ ਪੈ।
ਦੀਦੀ, ਕੀ ਕਰਦੇ ਹੋ?
ਪੜ੍ਹਦੀ ਹਾਂ ਰੀਤ ਮੈਂ।
ਦੀਦੀ, ਤੁਸੀਂ ਮੇਰੇ ਨਾਲ ਖੇਡ ਲਓ, ਮੈਨੂੰ ਖੇਡਣ ਲਈ ਕੋਈ ਵੀ ਨਹੀਂ ਮਿਲਿਆ।
ਨਾ ਰੀਤ, ਹੁਣ ਮੈਂ ਵੱਡੀ ਹੋ ਗਈ, ਨਾਲੇ ਮੰਮਾ ਬੋਲਣਗੇ, ਤੈਨੂੰ ਪਤਾ ਤਾਂ ਹੈਗਾ।
ਦੀਦੀ, ਮੰਮਾ ਕੁਛ ਨਹੀਂ ਕਹਿੰਦੇ, ਮੈਂ ਕਹਿ ਦੂੰ ਮੰਮਾ ਨੂੰ।
ਨਾ ਰੀਤ, ਗਾਲਾਂ ਪੈਣਗੀਆਂ ਨਾਲੇ ਤੇਰੇ ਨਾਲੇ ਮੇਰੇ।
ਦੀਦੀ, ਤੁਹਾਡਾ ਖੇਡਣ ਨੂੰ ਮਨ ਕਰਦਾ ਨਹੀਂ ਹੈਗਾ?
ਮਨ ਤਾਂ ਕਰਦਾ ਹੈ, ਪਰ ਕੀ ਕਰਾਂ, ਦਿਲ ਤਾਂ ਮੇਰਾ ਵੀ ਕਰਦਾ ਹੈ, ਮੈਂ ਹੱਸਾਂ ਖੇਡਾਂ, ਅਸਮਾਨ ਨੂੰ ਛੂਹਾਂ, ਪਰ
ਪਰ ਕੀ ਦੀਦੀ?
ਪਰ ਪੁਰ ਛੱਡ ਰੀਤ, ਤੂੰ ਖੇਡ ਲਾ, ਤੂੰ ਛੋਟੀ ਆ, ਮੈਂ ਤੈਨੂੰ ਖੇਡਦੀ ਨੂੰ ਦੇਖ ਕੇ ਖੁਸ਼ ਹੋ ਲੂੰਗੀ।
ਨਹੀਂ ਦੀਦੀ, ਮੈਨੂੰ ਨਹੀਂ ਪਤਾ, ਤੁਸੀਂ ਆਓ, ਆ ਜਾਓ।
ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦਾ।
ਨਾ ਨਿਆਣੀ ਐ ਤੂੰ ਖੇਡਣ ਨੂੰ, ਐਡੀ ਵੱਡੀ ਹੋ ਰਹੀ ਐ।
ਮੰਮਾ, ਦੀਦੀ ਨੂੰ ਮੈਂ ਕਿਹਾ ਸੀ।
ਰੀਤ ਪੁੱਤ, ਤੂੰ ਬੋਲਾ ਬੱਚਾ ਹੋਇਆ।
ਮੰਮਾ, ਮੈਨੂੰ ਖੇਡਣ ਲਈ ਕੋਈ ਵੀ ਨਹੀਂ ਮਿਲਿਆ ਤਾਂ
ਫਿਰ ਇਹੀ ਮਿਲੀ ਸੀਗੀ। ਟੀਵੀ ਦੇਖ ਲੈ ਜਾ ਕੇ ਪੁੱਤ ਤੂੰ, ਚੱਲ ਇਹਨੂੰ ਮੈਂ ਪੁੱਛਦੀ ਆ। ਨਾ ਤੂੰ ਐਡੀ ਹੋ ਰਹੀ ਐ ਬੋਕ ਜਿਹੀ, ਗੱਲ ਸੁਣ ਲੈ ਮੇਰੀ ਖੜ ਕੇ। ਅੱਜ ਤਾਂ ਤੂੰ ਮੇਰੀ ਧੀ ਨਾਲ ਮੈਨੂੰ ਖੇਡਦੀ ਦਿਖ ਗਈ, ਜੇ ਮੁੜ ਕੇ ਖੇਡਦੀ ਦਿਖ ਗਈ ਨਾ, ਟੋਟੇ ਟੋਟੇ ਕਰ ਦੂੰ, ਤੇਰੀ ਮਾਂ ਕੋਲ ਹੀ ਭੇਜ ਦੂੰ। ਯਾਦ ਕਰੇਂਗੀ ਮੈਨੂੰ ਵੀ ਹਾਂ ਕੋਈ ਹੈਗੀ ਸੀ, ਮੈਂ ਕਿਸੇ ਦੇ ਬਾਹ ਵਸ ਪਈ ਸੀਗੀ। ਨਾ ਮੇਰੀ ਧੀ ਤੇ ਮੁੜ ਕੇ ਤੇਰੀ ਪਰਛਾਈ ਪੈਣੀ ਚਾਹੀਦੀ ਐ। ਨਾਲੇ ਆਹ ਕਿਤਾਬਾਂ ਹੀ ਫੂਕ ਦੂੰ ਤੇਰੀਆਂ ਚੁੱਲ੍ਹੇ 'ਚ, ਜੇ ਮੁੜ ਕੇ ਮੈਨੂੰ ਕਿਤਾਬਾਂ ਚੱਕ ਲੀਆਂ। ਆ ਹੁਣ ਡੁੰਨ ਵੱਟਾ ਜਾਂ ਕੀ ਬਣੀ ਖੜੀਆਂ, ਜਾ ਕੇ ਚੁੱਲ੍ਹੇ 'ਚ ਅੱਗ ਵਾਲ, ਤੇਰਾ ਪਿਓ ਆਉਣ ਵਾਲਾ ਹੈ, ਗਰਮ ਪਾਣੀ ਨਾਲ ਨਹਾ ਲੂਗਾ, ਥੱਕਿਆ ਅੱਕਿਆ ਆਊਗਾ। ਨਾਲੇ ਜੇ ਕੋਈ ਗੱਲ ਕੀਤੀ ਉਹਦੇ ਕੋਲੇ ਵੱਢ ਦੂੰ, ਦੇਖ ਲੈ। ਰੱਬ ਵੀ ਪੂਰੀ ਕਰ ਨਾ ਪਾਏ ਕਮੀ ਕਦੇ ਵੀ ਮਾਂ ਦੀ ਜਾਨੀ, ਉੱਠ ਗਿਆ ਮੇਰਾ ਤੇ ਯਕੀਨ ਤੇਰੇ ਰੱਬ ਤੋਂ, ਰੱਬ ਦਾ ਵੀ ਦਿਲ ਕਦੇ ਤੋੜਨਾ ਏ ਮੈਂ। ਹੋ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ।